ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ Gill dairy farm ਤੇ। ਅੱਜ ਦੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਗ੍ਰੰਥਗੜ੍ਹ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਤੋਂ। ਅੱਜ ਦੀ ਵੀਡੀਓ 'ਚ ਤੁਹਾਨੂੰ ਤਿੰਨ ਪਸ਼ੂ ਵਿਖਾਵਾਂਗੇ, ਦੋ ਮੱਝਾਂ ਵਿਖਾਵਾਂਗੇ ਤੇ ਇੱਕ ਵੈੜ ਵਿਖਾਵਾਂਗੇ ਜਰਸੀ। ਤਾਜ਼ੇ ਸੂਏ ਪਸ਼ੂ ਨੇ। ਗੱਲਬਾਤ ਕਰਦੇ ਹਾਂ ਵੀਰ ਨਾਲ ਤੇ ਇਹਨਾਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਗਿੱਲ ਸਾਹਿਬ।
ਕੀ ਹਾਲ ਚਾਲ ਜੀ?
ਬਾ ਕਿਰਪਾ ਵਾਹਿਗੁਰੂ ਦੀ, ਤੁਸੀਂ ਸੁਣਾਓ, ਠੀਕ ਠਾਕ ਜੋ?
ਹਾਂਜੀ, ਬਹੁਤ ਵਧੀਆ ਜੀ। ਹੋਰ ਕਿਵੇਂ, ਮਾਲ ਸੇਲ ਹੋ ਗਿਆ ਪਿਛਲਾ ਸਾਰਾ?
ਹਾਂਜੀ ਵੀਰ ਜੀ, ਸਾਰਾ ਸੇਲ ਹੋ ਗਿਆ। ਹੁਣ ਆਪਣੇ ਕੋਲ ਦੋ ਮਹੀਆਂ ਨੇ ਤਾਜ਼ੀਆਂ ਸੂਈਆਂ ਅੱਜ, ਇੱਕ ਵਹਿੜ ਸੂਈ ਆ, ਦੂਜਾ ਸੂਆ।
ਹਾਂਜੀ ਹਾਂਜੀ। ਠੀਕ ਹੈ ਜੀ। ਤੇ ਮਈਆਂ ਵੀ ਐ ਵੱਡੀਆਂ, ਵੱਡੇ ਖੁੱਲੇ ਲੇਵੇ।
ਵੱਡੀਆਂ ਮਈਆਂ ਤੇ ਖੁੱਲੇ ਲੇਵੇ ਵਾਲੀਆਂ ਤੇ ਚੋਣ ਚਾਣ ਬਾਹਲੀ ਚੰਗੀ।
ਠੀਕ ਹੈ ਜੀ।
ਤੇ ਸਭ ਤੋਂ ਪਹਿਲਾਂ Gill dairy farm ਵੇਖਣ ਵਾਲੇ ਜਿੰਨੇ ਵੀ ਭੈਣ ਭਰਾ ਵਾ, ਉਹਨਾਂ ਨੂੰ ਸਤਿ ਸ੍ਰੀ ਅਕਾਲ ਤੇ ਵੱਧ ਤੋਂ ਵੱਧ Gill dairy farm ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਤੇ ਕਮੈਂਟ ਚੰਗੇ ਚੰਗੇ ਕਰੋ ਮੇਰੇ ਵੀਰ, ਜਾਂ ਤਾਂ ਕਿ ਜੇ ਜਿਹੜੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।
ਹਾਂਜੀ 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 ਜੀ ਜੀ।
ਤੇ ਆਪਣੇ ਕੋਲੋਂ ਵੀਰ ਤਾਜ਼ੇ ਪਸ਼ੂ ਆ ਤਿੰਨੇ, ਤੇ ਆ ਵਹਿੜ ਤੋਂ ਕਰਦੇ ਆ ਸ਼ੁਰੂ।
ਹਾਂਜੀ
ਨਾਂ ਆਪਣਾ ਵੀਰ ਜੀ ਤਰਸੇਮ ਸਿੰਘ ਆ, ਪਿੰਡ ਗ੍ਰੰਥਗੜ੍ਹ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ।
ਫੋਨ ਨੰਬਰ ਬਿਆਸੀ ਛੇ ਚੁਤਾਲੀ ਅਠਤਾਲੀ ਅੱਠ ਸਤਾਈ।
ਠੀਕ ਹੈ ਜੀ।
ਹਾਂ, ਇਹ ਵਹਿੜ ਆ ਦੂਜਾ ਸੂਆ, ਜਰਸੀ, ਤਾਜ਼ੀ ਸੂਈ ਆ।
ਦੂਜਾ ਸੂਆ ਜਰਸੀ। ਠੀਕ ਹੈ ਜੀ। ਤੇ ਲੇਵਾ ਵੇਖੋ ਤੁਸੀਂ,
ਆ ਪਹਿਲਾਂ ਤਾਂ ਨਾੜੂ ਵਿਖਾ ਦਿਓ ਬੱਚੇ ਨੂੰ।
ਥਣ ਥੁਣ ਬਹੁਤ ਜ਼ਿਆਦਾ ਚੰਗਾ ਵਾ, ਮਾੜੀ ਮੋਟੀ ਜੀ ਭਲ ਭੁਲ ਜੀ ਹੈਗੀ ਆ, ਪਰ ਥਣ ਬਹੁਤ ਜ਼ਿਆਦਾ ਚੰਗਾ।
ਆਹ ਕਿੱਥੋਂ ਸਟਾਰਟ ਹੋ ਕੇ ਤੇ ਕਿੱਥੋਂ ਤੱਕ ਜਾਂਦਾ ਵਾ, ਤੇ ਥਣ ਬਹੁਤ ਜ਼ਿਆਦਾ ਚੰਗਾ ਲੱਗਾ।
ਮਗਰ ਉਹ ਵੱਛਾ ਜੋ ਮਗਰ
ਉਹ ਵੇਖ ਲਓ ਨਾੜੂ ਤੇ ਬੱਚੇ
ਅੱਛਾ, ਮਗਰ ਵੱਛਾ ਵਾ ਜੀ।
ਨਾੜੂ ਤੇ ਹੀ ਆ ਬੱਚਾ। ਹਾਂ,
ਠੀਕ ਹੈ ਜੀ।
ਆ ਵਿਖਾ ਦਿਓ ਗਿੱਲਾ ਨਾੜੂ।
ਗਿੱਲਾ ਨਾੜੂ ਆ, ਅਜੇ ਬੌਲੇ ਤੇ ਆ।
ਇਹ ਖੋਲੇ
ਬੌਲੇ ਤੇ ਆ, ਬੌਲੇ ਦੇ ਵੀ
ਠੀਕ ਹੈ ਜੀ, ਖੋਲ ਕੇ ਤੋਰ ਦੋ। ਤੇ ਇਹ ਕਿੰਨਾ ਕੁ ਦੁੱਧ ਚਵਾਇਆ ਇਹਨੇ ਪਹਿਲੇ ਸੂਏ?
ਦੁੱਧ ਵੀਰ ਜੀ ਜਿਹੜੇ ਬੰਦੇ ਕੋਲ ਲਈ ਉਹਦਾ ਸਤਾਰਾਂ ਅਠਾਰਾਂ ਕਿਲੋ ਆਪਾਂ ਚੋਇਆ ਵਾ, ਤੇ
ਫੇਸ ਕੁਆਲਿਟੀ
ਠੀਕ ਹੈ ਜੀ।
ਬਾਕੀ ਸਾਡੇ ਕੋਲ ਹਲੇ ਤਾਜ਼ੀ ਹੈ, ਸਵੇਰੇ ਅਸੀਂ ਪੰਜ ਛੇ ਕਿਲੋ ਚੋਇਆ ਸੀ ਬੁੜਾ।
ਹਾਂਜੀ ਹਾਂਜੀ।
ਹਾਂਜੀ,
ਠੀਕ ਹੈ ਜੀ।
ਤੇ ਬਾਕੀ ਦੁੱਧ ਵੀਰ ਜੀ ਸੇਵਾ ਦਾ।
ਆ ਥੋੜੀ ਜੀ ਭਲ ਜੇ ਆ।
ਹਾਂ, ਭਾਲ ਹੈਗੀ ਭਾਲ ਵੀਰ ਜੀ।
ਭਾਲਿਆ ਭਾਲਿਆ ਉਹ ਕਦੀ ਇੱਧਰ ਨੂੰ ਬਹਿ ਕੇ ਇੱਧਰ ਨੂੰ ਹੋ ਜਾਂਦੀ ਕਦੀ ਇੱਧਰ ਨੂੰ।
ਹਾਂ ਠੀਕ ਆ, ਜੇ ਤਾਜੀ ਸੂਈ ਆ ਨਾ ਤਾਂ ਕਰਕੇ।
ਵੇਖੋ ਇੱਕ ਥਣ ਦੀ ਕੁਆਲਿਟੀ ਵੀ ਜੀ ਵਿਖਾ ਦਿਓ, ਚੋਣ ਚਾਣਾ ਬਹੁਤ ਜ਼ਿਆਦੀ ਚੰਗੀ ਚਵਾ ਲੱਗਾ, ਪੂਰੀ ਵਰਗਾ ਬੋਲਾ,
ਆ ਵੇਖੋ ਥਣ। ਠੀਕ ਹੈ ਜੀ।
ਫੁੱਲ ਵੱਡੀ ਆ ਬੱਚੀ।
ਤੇ ਐਤਕੀ ਕਿੰਨਾ ਕੁ ਦੁੱਧ ਚਵਾ ਜੂਗੀ?
ਦੁੱਧ ਵੀਰ ਜੀ ਵੀਹ ਕਿਲੋ ਚਵਾਊਗੀ।
ਵੀਹ ਕਿਲੋ।
ਹਾਂ
ਠੀਕ ਹੈ ਜੀ। ਬਾਕੀ ਦੁੱਧ ਆ ਸੇਵਾ ਦਾ, ਆਓ ਆਪਣੀ ਤਸੱਲੀ ਕਰਕੇ ਦੋ ਟਾਈਮ ਚਵਾਈ ਕਰਕੇ ਫੇਰ ਲੈ ਕੇ ਜਾਓ।
ਹਾਂ ਹਾਂ, ਬਾਕੀ ਮੁੱਲ ਵੀਰ ਜੀ ਆਪਾਂ ਇਹਦਾ ਜਾਇਜ਼ ਹੀ ਕਰਨਾ ਵਾ।
ਹਾਂਜੀ
ਮੁੱਲ ਤੇ ਆਪਾਂ ਮੁੱਲ ਉਹ ਕਰਨਾ ਵੀ ਜਿਹੜੀ ਪਹਿਲੇ ਫੋਨ ਤੇ ਜਾਣ।
ਮੁੱਲ ਉੱਡਦੀਆਂ ਵਾਲੇ ਕਰਨੇ ਆ ਵੀ।
ਹਾਂਜੀ ਹਾਂਜੀ।
ਮੁੱਲ ਕਰਦੇ ਵੀਰ ਜੀ ਆਪਾਂ ਛਿਹੱਤਰ, ਉਹ ਚੋਂ ਤਿੰਨ ਛੂਟ ਕਰ ਦਾਂਗੇ
ਹਾਂਜੀ। ਇਹ ਸਤਾਹਠ ਹਜ਼ਾਰ ਦੀ।
ਤੇ ਸਤਾਹਠ ਦੀ।
ਦੋ ਹਜ਼ਾਰ ਰੁਪਈਆ ਹੋਰ ਕਰ ਦਾਂਗੇ ਵੀਰ ਜੀ, ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਬੜਾ ਸਾਈਡ ਤੇ ਜੋ ਵਿਖਾਲ ਦੇ। ਆਹ ਵੇਖੋ ਵੱਡੀ ਆ, ਕੋਈ ਨਿੱਕੀ ਮੰਨ ਕੇ ਨਾ ਕਵੇ ਵੀ ਹਾਂ ਮੁੱਲ ਇਹਨਾਂ ਦੀ ਨਿੱਕੀ ਹੋਊਗੀ, ਵੱਡੀ ਆ।
ਫੁੱਲ ਵੱਡੀ ਆ।
ਵੀਰ ਮਾੜਾ ਜਿਹਾ ਲਾਗੇ ਖਲੋ ਦੀ, ਛੇ ਫੁੱਟ ਤੋਂ ਵੀ ਤਾਂ ਕੱਦ ਆ ਵੀਰ ਦਾ।
ਹਾਂਜੀ,
ਤੇ ਆਹ ਵੇਖ ਲਓ ਕਿੱਥੇ ਆਉਂਦੀ।
ਬਹੁਤ
ਬਾਕੀ ਆਓ ਆਪਣੀ ਤਸੱਲੀ ਕਰਕੇ ਲੈ ਕੇ ਜਾਓ, ਜ਼ਰੂਰੀ ਨਹੀਂ ਕਿ ਪਸ਼ੂ ਆਨਲਾਈਨ ਖਰੀਦਣਾ ਹੁੰਦਾ।
ਕੋਈ ਚੱਕਰ ਨਹੀਂ।
ਬਾਕੀ ਆ ਝੋਟੀ ਤਾਜ਼ੀ ਸੂਈ ਆ,
ਸਵੇਰ ਦੀ ਸੂਈ ਆ ਵੀਰ
ਠੀਕ ਆ ਜੀ।
ਇਹਦੇ ਮਗਰ ਵੀਰ ਜੀ ਕੱਟੀ ਆ,
ਜੀ, ਕੱਟੀ
ਅੱਛਾ ਜੀ।
ਅੱਜ ਹੀ ਸਵੇਰੇ ਸੂਈ, ਜੇਰ ਜਾਰ ਸੁੱਟੀ ਇਹਨੇ ਵੀ, ਮਹੀਂ ਨੇ ਤੇ ਪਰਲੀ ਨੇ ਵੀ। ਆ ਨਾੜੂ ਤੇ ਬੱਚਾ ਵੇਖ
ਉਹ ਬੱਚਿਆਂ ਨੂੰ ਦੇ
ਬੱਚੇ ਵਿਖਾ ਦਿਓ।
ਲਓ, ਨਾੜੂ ਗਿੱਲਾ ਵਾ।
ਖਲੋਣਾ ਨਹੀਂ ਆਉਂਦਾ ਬੱਚਿਆਂ ਨੂੰ। ਉਹ ਵੇਖੋ ਗਿੱਲਾ ਨਾੜੂ ਆ। ਤੇ ਇੱਧਰ ਵੇਖੋ ਥਣਾਂ ਦੀ ਕੁਆਲਿਟੀ ਚੈੱਕ।
ਆ ਵੇਖ ਲਓ ਭਾਜੀ
ਆ ਵੀਰ ਜੀ ਵੇਖ ਲਓ, ਨਾੜੂ ਵਿਖਾ ਲਓ, ਥਣ ਤੁਹਾਨੂੰ ਬਹੁਤ ਜ਼ਿਆਦਾ ਚੰਗਾ ਲੱਗਾ, ਖੋਲੇ ਆ ਜੀ।
ਵੀਰ ਜੀ, ਖੁ- ਖੁੱਲੇ ਲੇਵੇ ਦੀਆਂ ਤੇ ਦੁੱਧ ਵਾਲੀਆਂ ਮਈਆਂ ਮੰਗਦੇ ਸੀ ਵੀਰ ਭਰਾ।
ਹਾਂਜੀ ਹਾਂਜੀ ਹਾਂਜੀ।
ਬਹੁਤ ਚੰਗੇ ਸਟਰਕਚਰ ਦੀ ਆ। ਵੇਖੋ ਪਿੱਠ ਪੂੜਾ ਕਿੰਨਾ ਕਾਇਮ ਆ ਤੇ ਲੇਵਾ ਵੇਖੋ ਤੁਸੀਂ ਤੇ ਥਣਾਂ ਦੀ ਕੁਆਲਿਟੀ ਚੈੱਕ ਕਰੋ।
ਐ ਪਤਲੀ ਚਮੜੀ ਦੀ ਆ ਵੀਰ ਜੀ। ਲੇਵਾ ਫੇਸ ਦੇਖੋ ਵੀਰ ਜੀ,
ਬਾਕੀ ਥਣ ਥੁਣ ਬਹੁਤ ਜ਼ਿਆਦਾ ਚੰਗਾ, ਚੋਣ ਚਾਣ ਬੜੀ ਪੋਲੀ ਗਿੱਲ ਸਾਹਿਬ, ਚੋਣ ਚਾਣ ਬਾਹਲੀ ਚੰਗੀ, ਜ਼ਿਆਦਾ ਚੰਗੀ ਹਾਂ,
ਲੈ ਆਓ ਜੀ, ਲੈ ਆਓ। ਬਾਕੀ ਸਿੰਗ ਦੀ ਕੁਆਲਿਟੀ ਵੀ ਵੇਖ ਲਓ, ਐ ਗੋਲ ਕੁੰਡਾ ਸਿੰਗ।
ਤੇ ਬਾਕੀ ਜਿਹੜਾ ਭਾਜੀ ਮੁੱਲ ਕਰਨਾ ਨਾ,
ਜ਼ਿਆਦਾ ਚੰਗੀਆਂ ਨੇ, ਜ਼ਿਆਦਾ ਚੰਗੀਆਂ ਨੇ ਗਿੱਲ ਸਾਹਿਬ।
ਹਾਂਜੀ ਹਾਂਜੀ ਹਾਂਜੀ।
ਹਾਂ,
ਮੁੱਲ ਕਰਨਾ ਛੋਟਾ ਜਿਹਾ।
ਨਿੱਕੇ ਮੁੱਲ ਵੀ ਜੀ ਕਰੋਗੇ ਤੇ ਤਾਂ ਹੀ ਪਸ਼ੂ ਤੁਹਾਡੇ ਚਲੋ ਵਿਕ ਜਾਂਦੇ ਮਾਲਕ ਦੀ ਕਿਰਪਾ ਨਾਲ ਟਾਈਮ ਨਾਲ ਹੀ।
ਹਾਂਜੀ ਹਾਂਜੀ, ਜਿਹੜਾ ਪਹਿਲੇ ਫੋਨ ਤੇ ਝੋਟੀ ਜਾਊਗੀ ਜਿੰਨਾ ਕੁ ਮੁੱਲ ਕਰਨਾ ਇਹਦਾ।
ਲੈ ਆਓ ਜੀ। ਇਹ ਕਿੰਨਾ ਕੁ ਦੁੱਧ ਚਵਾ ਜੂਗੀ ਜੀ?
ਦੁੱਧ ਵੀਰ ਜੀ ਤੇਰਾਂ ਚੌਦਾਂ ਕਿਲੋ ਚੋਊਗੀ।
ਤੇਰਾਂ ਤੋਂ ਚੌਦਾਂ ਕਿਲੋ।
ਹਾਂਜੀ
ਬਾਕੀ ਝੋਟੀ ਵੇਖਣ ਤੋਂ ਪਤਾ ਲੱਗ ਜਾਂਦਾ ਕਿ ਦੁੱਧ ਵਾਲੀ ਹੈ, ਕਿਉਂਕਿ ਜਿਹੜਾ ਡੰਗਰ ਦੂਜੇ ਤੀਜੇ ਸੂਏ ਹੋ ਜਾਂਦਾ ਉਹ ਆਟੋਮੈਟਿਕ ਹੀ ਦੁੱਧ ਤੇ ਚੜ੍ਹ ਆਉਂਦਾ।
ਹਾਂਜੀ ਹਾਂਜੀ
ਬਾਕੀ ਵੀਰ ਜੀ ਚਵਾਈ ਇਦਾਂ ਦੀ ਰੂੰ ਵਰਗੀ ਪੋਲੀ ਹੋਊਗੀ।
ਹਾਂ ਹਾਂਜੀ ਹਾਂਜੀ। ਬਾਕੀ ਚੋਣ ਚਾਣ ਬੜੀ ਚੰਗੀ ਗਿੱਲ ਸਾਹਿਬ।
ਠੀਕ ਹੈ ਜੀ।
ਹਾਂਜੀ, ਮੁੱਲ ਤੇ ਇਹਦਾ ਵੀਰ ਜੀ ਜਾਇਜ਼ ਹੀ ਆਪਾਂ ਕਰਦਾ, ਇਹੋ ਜਿਹੇ ਲੋਕੀ ਇੱਕ ਵੀਹ ਵੀਹ ਪੰਜੀ ਪੰਜੀ ਤੀਹ ਤੀਹ ਪਾਈ ਜਾਂਦੇ,
ਤੇ ਕੀ ਮੁੱਲ ਕਰਨਾ ਜੀ ਇਹਦਾ?
ਇੱਧਰ ਵੇਖੋ,
ਹਾਂਜੀ ਹਾਂਜੀ ਹਾਂਜੀ।
ਆਪਾਂ ਆਪਾਂ ਜਾਇਜ਼ ਮੁੱਲ ਕਰਨਾ ਵਾ।
ਵਿਖਾਓ ਵੀਰ ਜੀ ਗਿੱਲ ਸਾਹਿਬ, ਸਫਾਈਆਂ ਵੇਖੋ ਗਾੜੀ, ਇੱਧਰ ਵੇਖੋ, ਇਦਾਂ ਦਾ ਥਣ ਨਹੀਂ ਲੱਗਦਾ ਆਦੀ ਸਾਰੀ ਮੈਂ
ਆਹ ਵੇਖੋ ਜੀ।
ਮੁੱਲ ਗਿੱਲ ਸਾਹਿਬ ਆਪਾਂ ਇਹਦਾ ਕਰਦੇ ਇੱਕ ਪੰਜ, ਉਹਦੇ ਵਿੱਚੋਂ ਤਿੰਨ ਛੋਟ ਕਰ ਦਾਂਗੇ।
ਹਾਂਜੀ, ਤਿੰਨ ਛੋਟ, ਇੱਕ ਦੋ ਦੀ
ਹਾਂਜੀ, ਇੱਕ ਦੋ
ਦੋ ਹਜ਼ਾਰ ਰੁਪਈਆ ਭਾਜੀ ਜਾਣ ਦੋ, ਪੂਰੇ ਲੱਖ ਦੀ ਝੋਟੀ ਦੇ ਦਾਂਗੇ,
ਪੂਰੇ ਲੱਖ।
ਆ ਲੱਖ ਚੋਂ ਛੋਟ, ਲੱਖ ਚੋਂ ਛੋਟ ਕਰ ਦਾਂਗੇ ਵੀਰ ਜੀ,
ਪੂਰੇ ਲੱਖ ਦੀ।
ਠੀਕ ਹੈ ਜੀ, ਲੱਖ ਦੇ ਛੋਟ।
ਛੋਟ ਕਰ ਦਾਂਗੇ।
ਬਾਕੀ ਇਹੋ ਜੇ
ਉਹ ਵੀ ਕੋਈ ਜਿੱਦਬਾਜ਼ੀ ਨਾ ਕਰੇ, ਹਜ਼ਾਰ ਹਜ਼ਾਰ ਕਰਦੀ ਆ, ਪੰਜ ਸੌ ਕਰਦੀ ਆ ਆਪਣੀ ਖੁਸ਼ੀ ਨਾਲ।
ਹਾਂ, ਜਾਇਜ਼ ਮੁੱਲ ਆ।
ਜਾਇਜ਼ ਮੁੱਲ ਕੀਤਾ ਵੀਰ ਨੇ, ਬਿਲਕੁਲ ਜਾਇਜ਼ ਮੁੱਲ ਜਿਹਨੂੰ ਕਹਿੰਦੇ। ਬਾਕੀ ਆ ਵੇਖ।
ਮੈਂ ਨਾ ਵੀਰ ਜੀ ਇਦਾਂ ਦੀ ਕੋਈ ਦੰਦਾ ਨਹੀਂ, ਵੇਖ ਲਓ ਖੁੱਲੇ ਲੇਵੇ ਦੀ ਝੋਟੀ ਆ, ਇੱਕ ਲੱਖ ਦੀ ਪੂਰੇ ਦੀ
ਹਾਂਜੀ ਜੀ,
ਇਹ ਆ ਵੀਰ ਜੀ ਤੀਜਾ ਸੂਆ,
ਦੇਣੀ ਆ।
ਹਾਂਜੀ।
ਉਹ ਸਿੰਗ ਥੋੜਾ ਵੇਖ ਲਓ ਖੁੱਲਾ ਵਾ ਤੇ ਆ ਵੀ ਤਾਜੀ ਸੂਈ ਜੋ।
ਆਹ ਵੇਖੋ ਜੀ, ਇਹ ਵੀ ਤਾਜੀ ਸੂਈ ਹੈ ਜੀ,
ਹਾਂ,
ਇਹ ਵੀ ਵੀਰ ਜੀ ਇਕੱਠੀਆਂ ਹੀ ਸੂਈਆਂ ਦੋਵੇਂ।
ਨਾੜੂ ਗਿੱਲਾ। ਅੱਛਾ, ਇਕੱਠੀਆਂ ਸੂਈਆਂ।
ਹਾਂਜੀ,
ਠੀਕ ਆ ਜੀ। ਇਹਦੀ ਅਡਰ ਕੁਆਲਿਟੀ ਵੇਖ ਸਕਦੇ ਆ। ਵੇਖੋ ਲੇਵਾ ਲੂਆ ਚੈੱਕ ਕਰੋ ਤੁਸੀਂ।
ਖੁੱਲੇ ਲੇਵੇ ਦੀ ਆ ਵੀਰ ਜੀ,
ਮੁੱਲ ਇਹਦਾ ਮੁੱਲ ਇਹਦਾ ਵੀ ਜਾਇਜ਼ ਹੀ ਆਪਾਂ ਪਾ ਦੇਣਾ ਵਾ।
ਇਹ ਕਿੰਨਾ ਕੁ ਦੁੱਧ ਚਵਾ ਜੂਗੀ?
ਬਲੈਤਨ ਗਾਈਆਂ ਵਰਗੀ ਚੱਡਾ ਲਾਈ ਫਿਰਦੀ ਹੈ ਝੋਟੀ,
ਦੁੱਧ ਦੇ ਜਿੰਨਾ ਕੋ ਲਈ ਆ ਉਹ ਤੇ ਹਲੇ ਅਸੀਂ ਬਾਰਾਂ ਬਾਰਾਂ ਕੁ ਕਿਲੋ ਵਾਲੇ ਚੋਇਆ ਵਾ, ਬਾਕੀ ਦੁੱਧ ਸੇਵਾ ਦਾ।
ਵੇਖੋ ਅੱਗੇ ਪਿੱਛੇ ਲੇਵਾ ਲਾਈ ਫਿਰਦੀ ਆ।
ਹਾਂਜੀ,
ਗਰਲੈਂਡੋ ਵਰਗਾ ਭਾਜੀ ਚੱਡਾ ਉਹ ਵਰਗਾ।
ਜੀ ਜੀ ਬਿਲਕੁਲ।
ਵੱਡੀ ਮੈਂ ਵਾਂ।
ਬਹੁਤ ਚੰਗੀ ਭਾਜੀ ਧੰਨ ਆ, ਬਹੁਤ ਚੰਗੀ ਕੁਆਲਿਟੀ ਦਾ ਥਣ ਲੱਗਾ ਵਾ।
ਇਹਦੇ ਡੇਅਰੀ ਵਾਲਿਆਂ ਦੇ ਮਤਲਬ ਦੀਆਂ ਵਾ, ਜਿਵੇਂ ਡੇਅਰੀ ਵਾਲਿਆਂ ਜ਼ਿਆਦਾ ਦੁੱਧ।
ਮੈਂ ਨਾ ਵੀਰ ਜੀ ਘਰ ਚੋਣ ਨੂੰ ਵੀ ਬਹੁਤ ਚੰਗੀਆਂ ਵਾ, ਦੁੱਧ ਨਾਲ ਰਜਾਉਣ ਵਾਲੀਆਂ ਵਾ।
ਹਾਂਜੀ ਹਾਂਜੀ ਜੀ ਜੀ ਬਿਲਕੁਲ।
ਜਿਹੜਾ ਕੋਈ ਵੀਰ ਭਰਾ ਲੈ ਜੂਗਾ ਯਾਦ ਕਰੂਗਾ।
ਬਾਕੀ ਥਣਾਂ ਦਾ ਗੈਪ ਗੂਪ ਵੀ ਬੜਾ ਚੰਗਾ ਤੇ ਸਾਫ ਸਫਾਈ 'ਚ ਬਹੁਤ ਜ਼ਿਆਦਾ ਆ ਪਸ਼ੂ।
ਵੱਡੀ ਬੋਲਿਆ ਵੀਰ ਜੀ, ਕੋਈ ਨਿੱਕੀ ਮੰਨ ਕੇ ਨਾ ਮੇਰਾ ਭਰਾ ਲੈ।
ਜੀ ਜੀ ਬਿਲਕੁਲ ਬਿਲਕੁਲ।
ਇਹ ਵੀ ਵੀਰ ਜੀ ਤਾਜੀ ਹੋਈ ਆ, ਉਹ ਨਾੜੂ ਨਾਲ ਵਿਖਾ ਦਿਓ ਬੱਚੇ ਦੀ, ਇਹਦੇ ਮਗਰ ਕੱਟਾ, ਇਹਦੇ ਮਗਰ ਕੱਟਾ ਜੋ।
ਉਹ ਵਿਖਾ ਲਿਆ ਜੀ, ਵਿਖਾ ਲਿਆ ਜੀ। ਆਹ ਵੇਖੋ ਤੁਸੀਂ।
ਐ ਨਾੜਾਂ ਵਾਲਾ ਚੱਡਾ ਵਾ ਵੀਰ ਜੀ ਸਾਰਾ ਹੀ, ਵੇਖੋ ਇੱਕ
ਠੀਕ ਹੈ ਜੀ। ਇਹ ਕਿੰਨਾ ਕੁ ਦੁੱਧ ਚਵਾ ਜੂਗੀ?
ਦੁੱਧ ਵੀਰ ਜੀ ਦੁੱਧ ਦੇ ਚੋਊਗੀ ਤੇਰਾਂ ਚੌਦਾਂ ਕਿਲੋ।
ਤੇਰਾਂ ਚੌਦਾਂ ਕਿਲੋ।
ਹਾਂਜੀ,
ਠੀਕ ਹੈ ਜੀ। ਤੇ ਇਹਦਾ ਕੀ ਮੁੱਲ ਕਰਨਾ ਜੀ?
ਇਹਦਾ ਮੁੱਲ ਜਾਇਜ਼ ਹੀ ਕਰ ਦੇਣਾ, ਇਹਦਾ ਮੁੱਲ ਪਚਾਨਵੇਂ ਕਰਦੇ ਆ, ਨੱਬੇ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਪਚਾਨਵੇਂ।
ਹਾਂ ਨਾ
ਹਾਂ ਨਾ ਨੱਬੇ ਦੀ,
ਨੱਬੇ ਦੀ ਦੇਣੀ ਆ ਵੀਰ ਜੀ, ਨੱਬੇ ਦੀ ਦੇਣੀ ਆ, ਇੱਕ ਹਜ਼ਾਰ ਰੁਪਈਆ ਹੋਰ ਕਰ ਦਾਂਗੇ।
ਛੋਟ ਕਰਾ ਲਓ ਇਹਦੇ ਕੋਲ।
ਇੱਕ ਹਜ਼ਾਰ ਛੋਟ, ਇੱਕ ਘੱਟ ਨੱਬੇ।
ਇਧਰ ਵਿਖਾ ਦਿਓ ਇੱਕ, ਇਧਰ ਵਿਖਾ ਦਿਓ ਭਾਜੀ ਇੱਕ।
ਠੀਕ ਆ ਜੀ। ਤੇ ਬਾਕੀ ਮੁੱਲ ਵੀਰ ਨੇ ਬਿਲਕੁਲ ਜਾਇਜ਼ ਕੀਤੇ ਆ। ਵੀਡੀਓ ਕਿਉਂਕਿ ਵੀਰ ਭਰਾ ਵੀ ਰੋਜ਼ ਵੇਂਹਦੇ ਆ, ਵੀਡੀਓ ਵੇਖ ਕੇ ਪਤਾ ਲੱਗ ਹੀ ਜਾਂਦਾ। ਤੇ ਲਾ ਲਿਓ ਵੀਰਾਂ ਨੂੰ ਫੋਨ ਤੇ ਮੌਕਾ ਸਾਂਭਣ ਵਾਲੀ ਗੱਲ ਆ।